ਅਹਿਮਦਾਬਾਦ ਜਹਾਜ਼ ਹਾਦਸੇ ਤੋਂ ਬਾਅਦ ਹੁਣ ਦੇਖੋ ਕਿਸ ਤਰੀਕੇ ਦੇ ਨਾਲ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬੇਹੱਦ ਹੀ ਮੰਦਭਾਗੇ ਹਾਲਾਤ ਬਣੇ ਹੋਏ ਨੇ। ਦੱਸੀਏ ਕਿ ਬੇਹੱਦ ਹੀ ਤਣਾਅਪੂਰਨ ਸਥਿਤੀ ਪੈਦਾ ਹੋ ਗਈ ਹੈ ਜਦੋਂ ਇਹ ਜਹਾਜ਼ ਕ੍ਰੈਸ਼ ਹੋਇਆ ਤੇ ਮੌਕੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਮੌਕੇ ਤੇ ਪਹੁੰਚਦੇ ਨੇ ਤੇ ਸਾਰੀ ਸਥਿਤੀ ਦਾ ਜਾਇਜ਼ਾ ਵੀ ਲਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਹੈ ਕਿ ਜਿੰਨੀਆਂ ਵੀ ਉੱਥੇ ਬਾਡੀ ਸੀਗੀਆਂ, ਯਾਨੀ ਕਿ ਜਿਹੜੇ ਲੋਕ ਸੀਗੇ, ਉਹਨਾਂ ਦੇ ਹੁਣ ਡੀਐਨਏ ਟੈਸਟ ਕਰਵਾਏ ਜਾਣਗੇ। ਯਾਨੀ ਕਿ ਹੁਣ ਇਹ ਸਾਰੇ ਡੀਐਨਏ ਟੈਸਟ ਜਿਹੜੇ ਨੇ ਲੈਬਾਂ ਨੂੰ ਸੌਂਪੇ ਗਏ ਨੇ। ਦੋ ਲੈਬਸ ਜਿਹੜੀਆਂ ਨੇ ਉਹਨਾਂ ਦੇ ਵਿੱਚ, ਫੋਰੈਂਸਿਕ ਲੈਬ ਜਿਹੜੇ ਨੇ ਉਹਨਾਂ ਨੂੰ ਅਪਾਇੰਟ ਕੀਤਾ ਗਿਆ ਹੈ ਤੇ ਉੱਥੇ ਲੈਬਾਂ ਦੇ ਵਿੱਚ ਜਾਂਚ ਹੋਵੇਗੀ। ਯਾਨੀ ਕਿ ਇਹ ਉਹ ਲੈਬਸ ਨੇ ਜਿੱਥੇ ਕਿ ਸਿਰ, ਅੱਖਾਂ, ਨੱਕ, ਹਰ ਇੱਕ ਸਰੀਰ ਦੇ ਅੰਗ ਦੀ ਸਕੈਨਿੰਗ ਹੋ ਜਾਂਦੀ ਹੈ, ਡੀਐਨਏ ਟੈਸਟ ਹੁੰਦਾ ਹੈ, ਜਿਸ ਤੋਂ ਬਾਅਦ ਉਹ ਕਿਸ ਪਰਿਵਾਰ ਦਾ ਹੈ ਤਾਂ ਉਹ ਡੀਐਨਏ ਟੈਸਟ ਜਿਹੜਾ ਦੱਸ ਦਿੰਦਾ। ਹਾਲਾਂਕਿ ਦੱਸੀਏ ਕਿ ਸਥਿਤੀ ਇਸ ਕਰਕੇ ਪੈਦਾ ਹੋਈ ਹੈ ਕਿਉਂਕਿ ਕਈ ਥਾਵਾਂ ਦੇ ਉੱਤੇ, ਯਾਨੀ ਕਿ ਜਦੋਂ ਇਹ ਹਾਦਸਾ ਹੋਇਆ ਤਾਂ ਕਈ ਜਿਹੜੇ ਲੋਕ ਨੇ ਉਹਨਾਂ ਦੀਆਂ ਬੁਰੀ ਤਰ੍ਹਾਂ ਜਿਹੜੀਆਂ ਬਾਡੀਜ਼ ਨੇ ਉਹ ਸੜ ਗਈਆਂ ਨੇ, ਪੂਰੀ ਤਰ੍ਹਾਂ ਹਾਲਾਤ ਬੁਰੇ ਹੋ ਗਏ ਕਿ ਚਿਹਰਾ ਤੱਕ ਵੀ ਪਛਾਣਿਆ ਨਹੀਂ ਜਾ ਸਕਦਾ। ਤੇ ਇਸ ਕਰਕੇ ਹੁਣ ਪੂਰੇ ਸਰੀਰ ਦੇ ਜਿਹੜੇ ਡੀਐਨਏ ਟੈਸਟ ਕਰਕੇ ਹੀ ਜਾਣ ਪਹਿਚਾਣ ਜਿਹੜੀ ਆ ਕੱਢੀ ਜਾ ਸਕਦੀ ਹੈ ਤੇ ਪਰਿਵਾਰਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬਹੁਤ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਹਜ਼ਾਰ ਤੋਂ ਵੱਧ ਲੋਕਾਂ ਦਾ ਹੁਣ ਡੀਐਨਏ ਟੈਸਟ ਜਿਹੜਾ ਵਾ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਸਥਿਤੀ ਜਿਹੜੀ ਹੈ ਬੇਕਾਬੂ ਹੋ ਗਈ ਹੈ, ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਹੀ ਮੰਦਭਾਗੀ ਸਥਿਤੀ ਬਣ ਚੁੱਕੀ ਹੈ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਹੁਣ ਜਦੋਂ ਅਹਿਮਦਾਬਾਦ ਜਹਾਜ਼ ਕ੍ਰੈਸ਼ ਇਹ ਘਟਨਾ ਵਾਪਰਦੀ ਹੈ, ਜਦੋਂ ਹੁੰਦਾ ਤਾਂ ਉਸ ਦੌਰਾਨ ਬਹੁਤ ਅਣਸੁਖਾਵੀਂ ਘਟਨਾ ਵਾਪਰਦੀ ਹੈ। ਤਾਂ ਜਿਸ ਤਰੀਕੇ ਦੇ ਨਾਲ ਸਥਿਤੀ ਬਹੁਤ ਜ਼ਿਆਦਾ ਹੀ ਅਣਸੁਖਾਵੀਂ ਬਣਦੀ ਹੈ, ਜਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਹੀ ਮੰਦੜੇ ਹਾਲਾਤਾਂ ਵੱਲ ਜਾਂਦੀਆਂ ਨੇ, ਤਾਂ ਉੱਥੇ ਹੀ ਸਰਕਾਰਾਂ ਸੁਚੇਤ ਹੋ ਗਈਆਂ ਨੇ। ਹਰ ਇੱਕ ਵਿਅਕਤੀ ਇਸ ਘਟਨਾ ਦੀ ਨਿੰਦਾ ਕਰਦਾ ਹੈ, ਯਾਨੀ ਕਿ ਕਿਤੇ ਨਾ ਕਿਤੇ ਸਵਾਲ ਏਅਰਲਾਈਨ ਤੇ ਖੜੇ ਹੋਏ ਨੇ ਕਿ ਜੇਕਰ ਕੋਈ ਤਕਨੀਕੀ ਸੀ ਤਾਂ ਪਹਿਲਾਂ ਜਾਂਚ ਕਿਉਂ ਨਹੀਂ ਕੀਤੀ ਗਈ ਹੈ। ਤਾਂ ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਜਿਹੜੇ ਲੋਕਾਂ ਦੇ ਜਿਹੜੀ ਜਾਨ ਗਈ ਹੈ ਤੇ ਉਹਨਾਂ ਨੇ ਜਦੋਂ ਹਾਦਸੇ ਦਾ ਸ਼ਿਕਾਰ ਹੋਏ ਨੇ ਤਾਂ ਬਹੁਤ ਜ਼ਿਆਦਾ ਹੀ ਉੱਥੇ ਸਥਿਤੀ ਬੇਕਾਬੂ ਹੋਈ ਹੈ। ਤਾਂ ਬਹੁਤ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਹਜ਼ਾਰ ਤੋਂ ਵੱਧ ਬਾਡੀਜ਼ ਦਾ ਜਿਹੜੇ ਲੋਕ ਨੇ ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾਵੇਗਾ। ਤਾਂ ਦੋ ਲੈਬਾਂ ਜਿਹੜੀਆਂ ਨੇ ਉਹਨਾਂ ਨੂੰ ਚੁਣਿਆ ਗਿਆ, ਤਾਂ ਉੱਥੇ ਟੈਸਟ ਕਰਨ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਕੰਮਕਾਜ ਹੋਵੇਗਾ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬਹੁਤ ਹੀ ਵੱਡੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਖੌਫਨਾਕ, ਹੈਰਾਨ ਕਰ ਦੇਣ ਵਾਲੀਆਂ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੀ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ। ਦੇਖ ਕੇ ਹਾਲਾਤਾਂ ਨੂੰ ਬਹੁਤ ਭਾਵੁਕ ਹੋਏ ਨੇ ਉਹ ਵੀ। ਔਰ ਉਸ ਤੋਂ ਬਾਅਦ ਹੁਣ ਦੱਸ ਦਈਏ ਕਿ ਅ, ਜਿਹੜੀ ਏਅਰ ਇੰਡੀਆ ਏਅਰਲਾਈਨ ਹੈ, ਉਹਨਾਂ ਦੇ ਜਿਹੜੇ ਸੀਈਓ ਨੇ ਹੋਰ ਉਹਨੂੰ ਵੀ ਸਾਰੀ ਇਸ ਸਥਿਤੀ ਦਾ ਜੋ ਘਟਨਾ ਵਾਪਰੀ ਹੈ, ਉਹਨਾਂ ਦੇ ਲਈ ਉਹਨਾਂ ਨੇ ਅ, ਜਿਹੜਾ ਬਹੁਤ ਜ਼ਿਆਦਾ ਅ, ਦੁੱਖ ਵੀ ਪ੍ਰਗਟਾਇਆ ਕਿ ਇਸ ਤਰੀਕੇ ਨਾਲ ਸਥਿਤੀ ਹੋਈ ਹੈ ਤੇ ਪਰ ਹੁਣ ਹਜ਼ਾਰ ਤੋਂ ਵੱਧ ਜਿਹੜੇ ਲੋਕ ਨੇ, ਉਹਨਾਂ ਦਾ ਡੀਐਨਏ ਟੈਸਟ ਕਰਕੇ ਉਹਨਾਂ ਦੀ ਪਹਿਚਾਣ ਕੀਤੀ ਜਾਵੇਗੀ ਤੇ ਪਰਿਵਾਰਾਂ ਨਾਲ ਸੰਪਰਕ ਕੀਤੇ ਜਾਣਗੇ।